ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਜਨੀਸ਼ ਕੁਮਾਰ ਹੈ ਜੀ। ਮੈਂ ਮਾਰਕੀਟ ਕਮੇਟੀ ਗੁਰਦਾਸਪੁਰ ਤੋਂ ਰਿਟਾਇਰ ਹੋਇਆ ਤੇ ਮੈਂ ਆਪਣੇ ਕਿਸੇ ਜ਼ਰੂਰੀ ਕੰਮ ਵਾਸਤੇ ਬੈਂਕ ਆਫ ਇੰਡੀਆ ਵਿਖੇ ਗਿਆ ਸੀ ਤੇ ਮੇਰੇ ਕੋਲ ਮੋਟਰਸਾਈਕਲ ਨੰਬਰ ਸੀ HF deluxe PB 06 AM 6733। ਉਹ ਮੈਂ ਉੱਥੇ ਪਾਰਕ ਕਰਕੇ ਬੈਂਕ ਦੇ ਅੱਗੇ ਤੇ ਬੈਂਕ ਦੇ ਅੰਦਰ ਗਿਆ ਤੇ ਉਹਦੇ ਬਾਅਦ ਜਦੋਂ ਮੈਂ ਬਾਹਰ ਆਇਆ, ਉੱਥੇ ਮੋਟਰਸਾਈਕਲ ਨਹੀਂ ਸੀ। ਤੇ ਫਿਰ ਮੈਂ ਬੈਂਕ ਦੇ ਕੈਮਰੇ ਖੰਗਾਲੇ ਆ, ਉਹਨਾਂ ਕੋਲੋਂ ਮੈਨੂੰ ਕੁਝ ਨਹੀਂ ਸੀ ਮਿਲਿਆ ਤੇ ਅਸੀਂ ਸ਼ਾਮ ਨੂੰ ਫਿਰ ਉੱਥੇ ਗਏ ਆ, ਸਾਨੂੰ ਉਹਨਾਂ ਕੋਲੋਂ ਕੁਝ ਵੀਡੀਓ ਮਿਲੀਆਂ ਨੇ।
ਕਿੱਥੋਂ ਮਿਲੀ ਸੀ ਵੀਡੀਓ?
ਇਹ ਬੈਂਕ ਆਫ ਇੰਡੀਆ ਤੋਂ। ਫਿਰ ਮੈਂ ਉਸ ਟਾਈਮ ਤੋਂ ਪਹਿਲਾਂ ਮੈਂ ਸਿਟੀ ਥਾਣੇ ਵਿਖੇ ਕੰਪਲੇਂਟ ਕੀਤੀ ਸੀ ਤੇ ਉਹਨਾਂ ਵੱਲੋਂ ਅੱਜ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ।
ਕੀ ਕਹਿੰਦੇ ਸੀ ਜਦੋਂ ਤੁਸੀਂ ਥਾਣੇ ਗਏ?
ਮੈਂ ਥਾਣੇ ਗਿਆ ਸੀ ਪਹਿਲਾਂ ਤੇ ਮੈਨੂੰ ਕਹਿੰਦੇ ਸੀ ਕਿ ਲੇਡੀਜ਼ ਅੰਦਰ ਬੈਠੀਆਂ, ਇਹਨਾਂ ਦੀ ਕੰਪਲੇਂਟ ਲਿਖ ਲਈਏ ਤੇ ਬਾਅਦ 'ਚ ਤੁਹਾਡੇ ਨਾਲ ਕਰਨੀ ਆ ਗੱਲ। ਬਾਅਦ 'ਚ ਕੰਪਲੇਂਟ ਕਰਨ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਮੈਂ ਇਹਨਾਂ ਨੂੰ ਕਿਹਾ, ਮੈਂ ਮੈਨੂੰ ਕੰਪਲੇਂਟ ਨੰਬਰ ਦੇਵੋ। ਇਹਨਾਂ ਨੇ ਮੈਨੂੰ ਇੱਕ ਛੋਟੇ ਜਿਹੇ ਕਾਗਜ਼ ਤੇ ਨੰਬਰ ਦੇ ਦਿੱਤਾ ਤੇ ਉਹਦੇ ਬਾਵਜੂਦ ਮੈਨੂੰ ਕਹਿ ਦਿੱਤਾ ਕਿ ਤੁਹਾਡੀ ਕੰਪਲੇਂਟ ਜਿਹੜੀ ਜਗਜੀਤ ਸਿੰਘ ਥਾਣੇਦਾਰ ਨੂੰ ਦਿੱਤੀ ਗਈ ਹੈ ਤੇ ਹਜੇ ਤੱਕ ਜਗਜੀਤ ਸਿੰਘ ਹੋਣਾ ਨੇ ਮੇਰੇ ਨਾਲ ਕੋਈ ਕੰਟੈਕਟ ਨਹੀਂ ਕੀਤਾ ਤੇ ਨਾ ਹੀ ਹਜੇ ਤੱਕ ਕੋਈ ਕਾਰਵਾਈ ਹੋਈ ਹੈ।